ਮੰਮੀ ਦਾ ਫੋਨ ਆਇਆ। ਹੈਲੋ, ਸਤਿ ਸ਼੍ਰੀ ਅਕਾਲ ਅੰਮਾ, ਕੀ ਹਾਲ ਜੇ? ਅੱਛਾ, ਵਧਾਈਆਂ ਹੋਣ ਬਹੁਤ ਬਹੁਤ, ਵੀਰੇ ਦਾ ਵਿਆਹ ਰੱਖ ਲਿਆ ਆ। ਠੀਕ ਆ, ਕੋਈ ਨਹੀਂ ਮੰਮੀ, ਮੈਂ ਛੁੱਟੀਆਂ ਅਪਲਾਈ ਕਰ ਦਿੰਨੀ ਆ ਤੇ ਫਿਰ ਮੈਂ ਆ ਜਾਵਾਂਗੀ ਹਫ਼ਤਾ 10 ਦਿਨ ਪਹਿਲਾਂ। ਮੰਮੀ ਨੂੰ? ਕੋਈ ਨਹੀਂ, ਮੰਮੀ ਨੂੰ ਮੈਂ ਪੁੱਛ ਲੈਂਦੀ ਆ, ਜੇ ਉਹ ਆਣਗੇ ਤੇ ਫਿਰ ਮੈਂ ਉਹਨਾਂ ਨੂੰ ਵੀ ਨਾਲ ਹੀ ਲੈ ਆਉਂਗੀ। ਚਲੋ ਠੀਕ ਆ, ਓਕੇ।
ਕੀ ਆਂਦੇ ਮੰਮੀ?
ਆਜੋ ਮਾਂ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆ।
ਚੱਲ ਠੀਕ ਆ ਜਾ।
ਮੰਮੀ, ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਈ।
ਚਲ।
ਆ ਗਏ ਅੰਮੀ?
ਆ ਗਈ ਆ ਪੁੱਤ।
ਹਲੋ ਮੈਂ ਪਾਣੀ।
ਘੁੰਮ ਆਏ ਹੋ?
ਉਹ ਬਾਹਰ ਨਾ ਆਂਟੀ ਹੁਣੀ ਮਿਲ ਪਏ ਸੀ ਨਾਲ ਵਾਲੇ, ਉਹਨਾਂ ਨੇ ਅੱਧਾ ਘੰਟਾ ਖਿਲਾਰ ਲਿਆ ਤੇ ਤਾਂ ਕਰਕੇ ਥੋੜਾ ਟਾਈਮ ਜ਼ਿਆਦਾ ਲੱਗ ਗਿਆ। ਮੰਮੀ, ਪਿੰਡੋਂ ਮੰਮੀ ਦਾ ਫੋਨ ਸੀ, ਵੀਰੇ ਦਾ ਵਿਆਹ ਰੱਖ ਲਿਆ ਵਾ। ਤੇ ਮੈਨੂੰ ਕਹਿੰਦੇ ਸੀ ਕਿ ਤੂੰ ਹਫ਼ਤਾ 10 ਦਿਨ ਪਹਿਲਾਂ ਹੀ ਆ ਜਾ ਤੇ ਨਾਲੇ ਆਪਣੀ ਸਾਸੂ ਮਾਂ ਨੂੰ ਪੁੱਛ ਲਈ, ਜੇ ਉਹ ਵੀ ਆਉਣਗੇ ਤੇ ਉਹਨਾਂ ਨੂੰ ਬੜਾ ਵਧੀਆ ਲੱਗੂਗਾ।
ਅੱਛਾ।
ਤੇ ਤੁਸੀਂ ਚੱਲੋਗੇ ਮੇਰੇ ਨਾਲ?
ਹਾਂ ਪੁੱਤ, ਅਸੀਂ ਸਾਰੇ ਜਾਵਾਂਗੇ। ਤੂੰ ਇੰਜ ਕਰ ਨਾ, ਪਹਿਲਾਂ ਆਪਣਾ ਛੁੱਟੀਆਂ ਦਾ ਵੇਖ ਲੈ ਤੇ ਫੇਰ ਅਸੀਂ ਸਲਾਹ ਕਰ ਲੈਣੇ, ਫਿਰ ਸਾਰੇ ਚੱਲਾਂਗੇ।
ਚਲੋ ਠੀਕ ਆ। ਪ੍ਰਿੰਸ, ਮੇਰੇ ਨਾ ਭਰਾ ਦਾ ਵਿਆਹ ਆ ਗਿਆ ਵਾ ਤੇ ਹੁਣ ਮੈਨੂੰ ਲੱਖ ਸਵਾ ਲੱਖ ਰੁਪਈਆ ਦੇ ਦਿਓ, ਇੰਨਾ ਕੁ ਤੇ ਮੇਰਾ ਉੱਥੇ ਲੱਗ ਹੀ ਜਾਣਾ ਵਾ ਤੇ ਨਾਲੇ ਮੈਂ ਭਰਾ ਭਰਜਾਈ ਨੂੰ ਸੋਨੇ ਦੀ ਚੀਜ਼ ਪਾਉਣੀ ਆ ਕੋਈ, ਤੇ ਪੈਸੇ ਮੈਨੂੰ ਜਰਾ ਖੁੱਲੇ ਦੇ ਦਿਓ।
ਕੋਈ ਗੱਲ ਨਹੀਂ, ਤੂੰ ਤਿਆਰੀ ਰੱਖ।
ਤੇ ਪੁੱਤ, ਲੱਖ ਸਵਾ ਲੱਖ ਨਾਲ ਕੀ ਬਣਨਾ ਵਾ? ਪ੍ਰਿੰਸ, ਤੂੰ ਪੁੱਤ ਇਹਨੂੰ 2-2.5 ਲੱਖ ਰੁਪਇਆ ਦੇ ਦੇਵੀਂ। ਹੁਣ ਪੁੱਤ ਵੇਖ, 90,000 ਨੂੰ ਤੇ ਸੋਨਾ ਹੋ ਗਿਆ ਵਾ। ਤੂੰ ਆਪਣੇ ਕੱਪੜੇ ਬਣਾਉਣੇ ਆ, ਵਹੁਟੀ ਦੇ ਕੱਪੜੇ ਬਣਾਉਣੇ ਆ, ਤੇ 1.25 ਲੱਖ ਰੁਪਇਆ ਥੋੜਾ ਵਾ ਤੈਨੂੰ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਆਪਾਂ ਇਹਨੂੰ ਵਧੀਆ ਢੰਗ ਨਾਲ ਭੇਜਾਂਗੇ। ਇੱਕੋ ਤੇ ਮੇਰਾ ਸਾਲਾ ਵਾ ਤੇ ਵਿਆਹ ਕਿਹੜੇ ਰੋਜ਼ ਰੋਜ਼ ਹੁੰਦੇ ਆ। ਢਾਈ ਦਾ ਭਾਵੇਂ ਤੂੰ ਤਿੰਨ ਲੈ ਲਈ, ਪੈਸਿਆਂ ਦੀ ਪਰਵਾਹ ਨਾ ਕਰੀ ਤੂੰ।
Thank you Prince, thank you mummy ਜੀ। ਮੈਂ ਤੇ ਲੱਖ ਸਵਾ ਲੱਖ ਹੀ ਬੜਾ ਡਰਦੀ ਡਰਦੀ ਨੇ ਮੰਗਿਆ ਸੀ ਕਿ ਕਿਤੇ ਮੰਮੀ ਗੁੱਸਾ ਹੀ ਨਾ ਕਰ ਜਾਣਗੇ, ਕਿੰਨਾ ਖਰਚਾ ਕਰ ਦੇਗੀ ਇਹ।
ਨਾ ਪੁੱਤ, ਡਰਨਾ ਕਿਉਂ ਆ? ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ ਆ। ਤੇ ਹੁਣ ਵੇਖ, ਜਦੋਂ ਤੇਰੇ ਮੰਮੀ ਪਾਪਾ ਆਉਂਦੇ ਆ ਕਿਸੇ ਦਿਨ ਤਿਉਹਾਰ ਤੇ, ਤੇ ਕਿੰਨਾ ਸੋਹਣਾ ਵਰਤ ਕੇ ਜਾਂਦੇ ਆ। ਤੇ ਹੁਣ ਪੁੱਤ ਸਾਡੀ ਵਾਰੀ ਆ, ਹੁਣ ਅਸੀਂ ਜਾਵਾਂਗੇ ਤੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ, ਪਤਾ ਲੱਗੇ ਵੀ ਭੈਣ ਆਈ ਆ। ਧੀਆਂ ਤੇ ਪੁੱਤ ਹਮੇਸ਼ਾ ਲੈਂਦੀਆਂ ਹੀ ਲੈਂਦੀਆਂ ਵਾ, ਤੇ ਦੇਣ ਦੀ ਵਾਰੀ ਕਦੀ ਕਦੀ ਆਉਂਦੀ।
Thank you mummy ਜੀ, ਤੁਸੀਂ ਤੇ ਮੇਰੀ ਟੌਰ ਬਣਾ ਦੇਣੀ ਆ ਪੇਕਿਆਂ ਦੇ ਵਿੱਚ। Thank you so much.